Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਔਰ ਚੰਡੀਗੜ੍ਹ ਐਮਸੀ ਇਲੈਕਸ਼ਨਸ ਅੱਜ ਹੋਣੀਆਂ ਸੀ, ਮੇਅਰ ਦੀ ਚੋਣਾਂ ਜਿਹੜੀਆਂ ਨੇ ਉਹ ਅੱਜ ਹੋਣੀਆਂ ਸੀ, ਲੇਕਿਨ ਉਹ ਟਾਲ ਦਿੱਤੀਆਂ ਗਈਆਂ ਨੇ। ਇਸ ਵਕਤ ਸਾਡੇ ਨਾਲ ਸਚਿਨ ਗੱਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਚਿਨ, ਕੀ ਸੀਨ ਰਿਹਾ ਅੱਜ, ਕਿਉਂ ਟਾਲ ਦਿੱਤੀਆਂ ਗਈਆਂ, ਕੀ ਕੋਈ ਵੈਲਿਡ ਰੀਜ਼ਨ ਦਿੱਤਾ ਗਿਆ ਇਹਦਾ?
ਅੱਜ ਮੈਮ ਇਲੈਕਸ਼ਨ ਸੀਗੇ, ਅਸੀਂ ਵੋਟ ਪਾਣ ਆ ਰਹੇ ਸੀਗੇ। ਆਮ ਆਦਮੀ ਤੇ ਕਾਂਗਰਸ ਦਾ ਅਲਾਈਅੰਸ ਹੋ ਗਿਆ ਸੀਗਾ। ਜਦੋਂ ਆਏ ਅਸੀਂ, ਸਾਨੂੰ ਐਂਟਰੀ ਨਹੀਂ ਲੈਣ ਦਈ ਉਹਨਾਂ ਨੇ। ਫਿਰ ਉਹ ਕਹਿੰਦੇ ਵੀ WhatsApp ਤੇ ਤੁਹਾਡਾ ਇੱਕ ਮੈਸੇਜ ਆਇਆ, ਚੈੱਕ ਕਰੋ ਵੀ ਜਿਹੜੇ ਪ੍ਰੀਜ਼ਾਈਡਿੰਗ ਆਫੀਸਰ ਹੈਗੇ, ਜੋ ਬੀਜੇਪੀ ਦੇ ਨੋਮੀਨੇਟਿਡ ਕਾਉਂਸਲਰ ਨੇ, ਅਨਿਲ ਮਸੀਹ ਜੀ, ਉਹ ਬਿਮਾਰ ਹੋ ਗਏ। ਔਨ the spot ਇਹਨਾਂ ਨੇ ਕੈਂਸਲ ਕਰਤੇ ਇਲੈਕਸ਼ਨ, ਡਿਲੇ ਕਰਤੇ, ਕੈਂਸਲ, ਰੱਬ ਜਾਣੇ, ਪਰ ਸਾਨੂੰ ਹਾਊਸ ਦੇ ਵਿੱਚ ਵੀ ਨਹੀਂ ਜਾਣ ਦੇ ਰਹੇ ਸੀਗੇ ਵੀ ਸਾਡਾ ਹਾਊਸ ਹੈ, ਅਸੀਂ ਪਬਲਿਕ ਰਿਪਰੈਜ਼ੈਂਟੇਟਿਵ ਹੈ, ਸਾਡਾ ਹੱਕ ਬਣਦਾ ਅੰਦਰ ਜਾਣਾ। ਹੁਣ ਇਹਨਾਂ ਨੇ ਇਸ ਤਰੀਕੇ ਦੀ ਗੁੰਡਾਗਰਦੀ ਕਰੀ ਹੈ ਬੀਜੇਪੀ ਨੇ ਵੀ ਇਹ ਨਹੀਂ ਪਤਾ ਵੀ ਪਿੱਛੋਂ ਇਲੈਕਸ਼ਨ ਕਰਾ ਦੇਣੇ, ਨਾ ਸਾਨੂੰ ਹਾਊਸ 'ਚ ਜਾਣ ਦੇ ਰਹੇ ਹੈ, ਕੋਈ ਇਲੈਕਸ਼ਨ ਦੀ ਕੋਈ ਨੋਟੀਫਿਕੇਸ਼ਨ ਨਹੀਂ ਹੈ। ਜੇ ਪ੍ਰੀਜ਼ਾਈਡਿੰਗ ਆਫੀਸਰ ਬਿਮਾਰ ਸੀਗੇ, ਕਿਸੇ ਹੋਰ ਨੂੰ ਅਪਾਇੰਟ ਕਰ ਸਕਦਾ ਡੀਸੀ, ਪਰ ਉਹ ਵੀ ਨਹੀਂ ਉਹਨਾਂ ਨੇ ਕਰਿਆ।
ਬਿਲਕੁਲ, ਮੈਂ ਇਹੀ ਪੁੱਛਣ ਲੱਗੀ ਸੀ, ਕਿਉਂਕਿ ਅਗਰ ਪ੍ਰੀਜ਼ਾਈਡਿੰਗ ਆਫੀਸਰ ਬਿਮਾਰ ਨੇ, ਕੋਈ ਹੋਰ ਕਲੋਜ਼ ਤਾਂ ਹੋਏਗਾ ਕਿ ਕੋਈ ਹੋਰ ਆ ਕੇ ਬਹਿ ਕੇ ਬੈਂਚ ਤੇ ਜਿਹੜੀ ਇਲੈਕਸ਼ਨ ਕਰਵਾ ਸਕੇ।
ਜੀ, ਡੀਸੀ ਅਪਾਇੰਟ ਕਰ ਸਕਦਾ ਪ੍ਰੀਜ਼ਾਈਡਿੰਗ ਆਫੀਸਰ ਕਿਸੇ ਹੋਰ ਨੂੰ ਵੀ, ਪਰ ਇਹ ਬੀਜੇਪੀ ਸਰਕਾਰ ਦੀ ਗੁੰਡਾਗਰਦੀ ਆ, ਉਹ ਆਪਦੀ ਡਿਫੀਟ ਨੂੰ ਐਕਸੈਪਟ ਨਹੀਂ ਕਰ ਰਹੇ। ਇੰਡੀਆ ਅਲਾਈਅੰਸ ਦਾ ਇਹ ਪਹਿਲਾ ਮੈਚ ਸੀਗਾ, ਚੰਡੀਗੜ੍ਹ ਤੋਂ ਲਹਿਰ ਦੀ ਸ਼ੁਰੂਆਤ ਹੋਣੀ ਸੀਗੀ। ਰਾਹੁਲ ਗਾਂਧੀ ਜੀ ਸਾਡੇ ਨਿਆਂ ਯਾਤਰਾ ਸ਼ੁਰੂ ਕਰ ਰੱਖੀ ਹੈ ਉਹਨਾਂ ਨੇ, ਇੱਕ ਸ਼ੁਰੂ ਇੱਕ ਸ਼ੁਰੂਆਤ ਸੀਗੀ ਹਾਰ ਦੀ ਬੀਜੇਪੀ ਦੀ, ਪਰ ਬੀਜੇਪੀ ਐਕਸੈਪਟ ਕਰਨ ਨੂੰ ਰਾਜੀ ਨਹੀਂ ਵੀ ਉਹ ਹਾਰ ਚੁੱਕੇ ਨੇ। ਇਹ ਅੱਜ ਇੱਕ ਬੜਾ ਕਾਲਾ ਦਿਨ ਹੈ। ਪੂਰੇ ਦੇਸ਼ ਦੇ ਵਿੱਚ ਚੰਡੀਗੜ੍ਹ ਤੋਂ ਮੈਸੇਜ ਜਾਣਾ ਸੀਗਾ ਵੀ ਇੰਡੀਆ ਅਲਾਈਅੰਸ ਜਿੱਤ ਰਿਹਾ ਹੈ, ਜਿੱਤਿਆ, ਪਹਿਲਾ ਮੈਚ ਜਿੱਤਿਆ। ਚੰਡੀਗੜ੍ਹ ਦੀ ਕੈਪੀਟਲ ਹੈ ਚੰਡੀਗੜ੍ਹ ਹਰਿਆਣਾ ਪੰਜਾਬ ਦੀ, ਬਹੁਤ ਵੱਡੀ ਗੱਲ ਹੁੰਦੀ ਹੈ ਜੇ ਚੰਡੀਗੜ੍ਹ 'ਚ ਕਿਸੇ ਦੀ ਸਰਕਾਰ ਨਹੀਂ ਬਣ ਰਹੀ, ਬੀਜੇਪੀ ਸਰਕਾਰ ਨਹੀਂ ਬਣ ਰਹੀ, ਤਾਂ ਪੂਰੇ ਦੇਸ਼ ਦੇ ਵਿੱਚ ਉਸ ਦਾ ਮੈਸੇਜ ਜਾਣਾ ਸੀਗਾ। ਸਾਰੇ ਦੇਸ਼ ਦੀ ਮੀਡੀਆ, ਸਾਰਾ ਦੇਸ਼ ਅੱਜ ਵੇਖ ਰਿਹਾ ਵੀ ਬੀਜੇਪੀ ਨੇ ਗੁੰਡਾਗਰਦੀ ਨੂੰ ਪ੍ਰੈਕਟੀਕਲੀ ਕਰਕੇ ਦਿਖਾਇਆ ਵੀ ਗੁੰਡਾਗਰਦੀ ਹੁੰਦੀ ਕੀ ਹੈ। ਸਾਨੂੰ ਤਾਂ ਅਸੀਂ ਵੇਖ ਕੇ ਹੈਰਾਨ ਆ ਵੀ ਬੀਜੇਪੀ ਇੰਨਾ ਥੱਲੇ ਡਿੱਗ ਸਕਦੀ ਹੈ। ਇੱਕ ਸਰਕਾਰ ਵੀ ਇੱਕ ਇੱਕ ਸਾਲ ਦਾ ਟੈਨਿਓਰ ਹੁੰਦਾ ਮੇਅਰ ਦਾ, ਵੀ ਸਰਕਾਰ ਬਣਵਾਉਣ ਬਣਾਉਣ ਦੇ ਲਈ ਉਹ ਕਿਸ ਹੱਦ ਤੱਕ ਥੱਲੇ ਜਾ ਸਕਦੀ ਹੈ। ਤਾਂ ਇੱਕ ਕਾਲਾ ਦਿਨ ਸੀਗਾ ਸਾਰੇ ਲੋਕਾਂ ਲਈ। ਆ ਦੇਖੋ ਸੀਐਮ ਹਾਊਸ ਦੇ ਬਾਹਰ ਕਿਵੇਂ ਗੱਡੀਆਂ ਲੱਗੀਆਂ ਹੋਈਆਂ।
ਮਤਲਬ
ਡਰ ਹੈ, ਇਹ ਬੀਜੇਪੀ ਦਾ ਡਰ ਆਮ ਲੋਕਾਂ ਦੇ ਵਿੱਚ ਹੈ। ਅਸੀਂ ਪਬਲਿਕ ਰਿਪਰੈਜ਼ੈਂਟੇਟਿਵ ਹੈ, ਸਾਡੇ ਸਾਡੇ ਮਨ ਦੇ ਵਿੱਚ ਡਰ ਬਹਿ ਗਿਆ ਕਿਉਂਕਿ ਸਾਡੇ ਘਰੇ police ਭੇਜ ਸਕਦੇ ਆ, ਕੋਈ ਪਰਚਾ ਕਰਾ ਸਕਦੇ ਆ, ਇਸ ਤਰੀਕੇ ਦੇ ਸਾਨੂੰ ਥ੍ਰੈਟ ਦੇ ਰਹੇ।
ਨਹੀਂ, ਜਿਸ ਤਰ੍ਹਾਂ ਅਸੀਂ ਬੀਜੇਪੀ ਦੀ ਗੱਲ ਕਰਦੇ ਹਾਂ, ਬੀਜੇਪੀ ਉਹ ਪਾਰਟੀ ਹੈ ਜਿਨ੍ਹਾਂ ਨੇ ਮੇਅਰ ਦੀ ਜਿਹੜੀ ਹੈ ਉਹ ਅਸੀਂ ਕਹਿ ਸਕਦੇ ਹਾਂ ਕਿ ਪਹਿਲੇ ਬਣਾਉਣਾ ਉਹਨਾਂ ਨੇ ਹੀ ਸ਼ੁਰੂ ਕੀਤਾ। ਮਤਲਬ ਹੁਣ ਉਹ ਡਰ ਗਈ ਕਿਉਂ, ਕੀ ਕਾਰਨ ਰਿਹਾ ਕਿ ਮੇਅਰ ਦੀ ਇਲੈਕਸ਼ਨ ਤੋਂ ਡਰ ਰਹੀ ਹੈ ਬੀਜੇਪੀ?
ਬਿਲਕੁਲ ਡਰ ਰਹੀ ਹੈ ਜੀ। ਇਹੀ ਬੀਜੇਪੀ ਦੇ ਸਤਾਰਾਂ ਅਠਾਰਾਂ ਵੀਹ ਕਾਉਂਸਲਰ ਹੁੰਦੇ ਤੇ ਰਾਤ ਨੂੰ ਬਾਰਾਂ ਵਜੇ ਵੀ ਇਲੈਕਸ਼ਨ ਕਰਾ ਦਿੰਦੇ। ਅੱਜ ਕਾਉਂਸਲਰ ਇਹਨਾਂ ਦੇ ਘੱਟ ਹੈ, ਮੈਜੋਰਟੀ ਨਹੀਂ ਮਿਲ ਰਹੀ, ਮੈਂਡੇਟ ਨਹੀਂ ਮਿਲ ਰਿਹਾ, ਅੱਜ ਇਹ ਇਲੈਕਸ਼ਨ ਕਰਵਾ ਨਹੀਂ ਰਹੇ। ਜੇ ਇਹੀ ਰਿਵਰਸ ਕਰ ਲਓ ਸਿਚੁਏਸ਼ਨ, ਬੀਜੇਪੀ ਦੇ ਫੇਵਰ ਦੀ ਸਿਚੁਏਸ਼ਨ ਹੁੰਦੀ ਨਾ, ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਇਹ ਪਾਰਟੀ ਰਾਤ ਨੂੰ ਬਾਰਾਂ ਵਜੇ ਵੀ ਇਲੈਕਸ਼ਨ ਕਰਵਾ ਦਿੰਦੀ। ਪਰ ਇਹ ਸ਼ਾਇਦ ਇਹ ਅਫਸਰ ਸ਼ਾਹੀ ਤੇ ਇੱਕ ਪ੍ਰੈਸ਼ਰ ਹੈ, ਬਿਊਰੋਕ੍ਰੇਸੀ ਤੇ ਵੀ ਪ੍ਰੈਸ਼ਰ ਹੈ ਵੀ ਉਹਨਾਂ ਨੂੰ ਇਨਵੋਲਵ ਕਰਕੇ ਬਹੁਤ ਗਲਤ ਕਰ ਰਹੇ ਸ਼ਹਿਰ ਦੇ ਲੋਕਾਂ।
ਬਿਲਕੁਲ, ਸਾਡੇ ਨਾਲ ਇੱਕ ਹੋਰ ਹਾਊਸ ਦੇ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਮੈਮ, ਜਿਸ ਤਰੀਕੇ ਦੇ ਨਾਲ ਅੱਜ ਅੰਦਰ ਵੀ ਨਹੀਂ ਜਾਣ ਦਿੱਤਾ ਗਿਆ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇਹ ਚੀਜ਼ਾਂ ਕਿਉਂ ਕੀਤੀਆਂ ਜਾ ਰਹੀਆਂ ਨੇ? ਕਿਉਂਕਿ ਹਾਊਸ ਦੇ ਮੈਂਬਰ ਨੂੰ ਹਾਊਸ ਦੇ ਅੰਦਰ ਜਾਣ ਤੋਂ ਰੋਕਣਾ, ਜਿਨ੍ਹਾਂ ਦੇ ਕੋਲ ਪਾਸਿਸ ਹੈ, ਉਹ ਕਿਤੇ ਨਾ ਕਿਤੇ ਬਹੁਤ ਵੱਡੀ ਗਲਤ ਗੱਲ ਹੈ।
देखिए जी, काउंसलर्स जो हैं वो शहर का मेयर बनाते हैं और सारी पूरे पूरा शहर आज काउंसलर्स की तरफ देख रहा। और आज ये बाकायदा हमारा जो चुनाव है, नोटिफिकेशन के तहत ये जारी हुआ कि आज आज अठारह तारीख को ग्यारह बजे आज मेयर का चुनाव किया जाएगा, mayor, senior deputy mayor, deputy mayor। हम उसी के तहत पौने साढ़े दस बजे हम जा रहे थे। हमें अचानक police रोकती है एक व्हाट्सएप मैसेज दिखा के कि देखिए जी, प्रिजाइडिंग ऑफिसर बीमार है, इसलिए चुनाव नहीं हो रहा। एक जो डिप्टी कमिश्नर नोटिफिकेशन जारी करता है, उसको हम व्हाट्सएप से कैसे ऑथेंटिकेट करें कि ये हमें अंदर जाने के लिए रोका जा रहा है या फिर ऐसे कोई ऑर्डर है? अगर ऐसे कोई ऑर्डर्स थे, ऐसी कोई सिचुएशन थी, तो क्यों नहीं सेक्रेटरी ने एक ऑफिसर अपॉइंट किया वहाँ पर कि स्टैंडिंग ऑर्डर है कि कृपया आज ये प्रॉब्लम सिचुएशन आ गई। उसके बावजूद भी जब वोट डलनी नहीं है तो हम कोई ज़बरदस्ती वोट तो डालेंगे नहीं। हाउस के अंदर जाके भी अनाउंस कर दिया जा सकता था। और एक और पावर है डिप्टी कमिश्नर के पास कि अगर प्रिजाइडिंग ऑफिसर या ऐसी कोई इमरजेंसी सिचुएशन आती है तो वो on the spot presiding officer appoint कर सकते हैं। अगर ऑन the spot कोई प्रिजाइडिंग ऑफिसर अपॉइंट हो और उनको बुला लिया जाए, उसके लिए आधा घंटा एक घंटा रुक रुक जाए चुनाव, तो भी कोई बड़ी बात नहीं है। हम तो हाउस में बैठे हैं, हम तो मेयर चुनने आए थे। लेकिन बात यह है कि ये षड्यंत्र रचा गया भाजपा की ओर से, क्योंकि उनको अपनी हार जो है वो साफ नजर आ रही थी।
ਲੋਕਾਂ ਨੂੰ ਕਿੰਨਾ ਕੁ ਨੁਕਸਾਨ ਇਹਦਾ ਹੋ ਰਿਹਾ? ਕਿਉਂਕਿ ਅੱਜ ਲੋਕ ਆਸ ਰਾਈਆਂ ਲਾ ਕੇ ਚੱਲ ਰਹੇ ਸੀ ਕਿ ਸਾਨੂੰ ਨਵਾਂ ਮੇਅਰ ਮਿਲੇਗਾ, ਅੱਜ ਚੋਣਾਂ ਹੋ ਜਾਣਗੀਆਂ।
ਲੋਕ ਦੇਖ ਰਹੇ ਹੈ ਕਿ ਸੱਤਾ ਦੇ ਲੋਭੀ ਜਿਹੜੇ ਹੈਗੇ ਹੈ, ਉਹ ਕਿਸ ਹੱਦ ਤੱਕ ਨੀਚੇ ਗਿਰ ਸਕਦੇ ਹੈ ਔਰ ਕੀ ਕਰ ਰਹੇ ਆ। ਸਾਨੂੰ ਲੋਕਾਂ ਨੇ ਚੁਣ ਕੇ ਇੱਥੇ ਭੇਜਿਆ ਹੋਇਆ ਹੈ, ਅਸੀਂ ਮੇਅਰ ਚੁਣਨਾ ਸੀ ਅੱਜ ਸ਼ਹਿਰ ਦਾ, ਔਰ ਸਾਡੇ ਨਾਲ ਕਿਵੇਂ ਧੱਕਾ ਮੁੱਕੀ ਕੀਤੀ ਤੁਸੀਂ ਦੇਖ ਲਓ। ਕਿਆ ਅਗਰ ਐਸੀ ਕੋਈ ਸਿਚੁਏਸ਼ਨ ਸੀ, ਉਹਨੂੰ ਪੋਲਾਈਟਲੀ ਵੀ ਦੱਸਿਆ ਜਾ ਸਕਦਾ ਸੀਗਾ, ਕਾਲਸ ਵੀ ਕੀਤੀਆਂ ਜਾ ਸਕਦੀਆਂ ਸੀ, ਕਾਉਂਸਲਰਸ ਨੂੰ ਦੱਸਿਆ ਵੀ ਜਾ ਸਕਦਾ ਸੀ, ਪਰ ਐਵੇਂ ਨਹੀਂ ਕੀਤਾ ਗਿਆ। ਸਾਡੇ ਤੇ ਸਾਨੂੰ ਧੱਕਾ ਮੁੱਕੀ ਕੀਤੀ ਗਈ, ਸਾਨੂੰ ਦੱਸਿਆ ਗਿਆ, ਜ਼ਬਰਦਸਤੀ ਸਾਨੂੰ ਰੋਕਿਆ ਗਿਆ, ਅੰਦਰ ਜਾਣ ਤੋਂ ਰੋਕਿਆ ਗਿਆ। ਅਗਰ ਅਸੀਂ ਅੰਦਰ ਚਲੇ ਜਾਂਦੇ, ਚੋਣਾਂ ਨਹੀਂ ਸੀ, ਐਸੀ ਕੋਈ ਸਿਚੁਏਸ਼ਨ, ਸਾਨੂੰ ਅਨਾਉਂਸ ਕਰ ਦਿੰਦੇ ਉੱਥੇ। ਸਾਡੇ ਨਾਲ ਇਹੋ ਜਿਹਾ ਕਰਨ ਦਾ ਮਤਲਬ ਇਹ ਹੈ ਕਿ ਉਹ ਡਰ ਗਏ, ਬੌਖਲਾ ਗਏ, ਆਪਣੀ ਹਾਰ ਸਾਹਮਣੇ ਉਹਨਾਂ ਨੂੰ ਦਿਖਾਈ ਦੇ ਰਹੀ ਹੈ।
ਪਰ ਪਰ ਇਹ ਚੀਜ਼ ਬੀਜੇਪੀ ਦੇ ਜਿਹੜੇ ਲੀਡਰਸ ਨੇ ਉਹਨਾਂ ਦੇ ਵੱਲੋਂ ਵੀ ਕਹੀ ਜਾਂਦੀ, ਕਹਿੰਦੇ ਅਸੀਂ ਜਿੱਤ ਹਾਸਲ ਕਰਾਂਗੇ, ਸਾਡੇ ਕੋਲ ਮੈਜੋਰਿਟੀ ਹੈ, ਸਾਡੇ ਕੋਲ ਬਹੁਮਤ ਹੈ। ਲੇਕਿਨ ਤੁਸੀਂ ਕਹਿ ਰਹੇ ਹੋ ਕਿ ਉਹ ਡਰ ਗਏ, ਉਹ ਡਰ ਦੇ ਕਾਰਨ ਜਿਹੜੀ ਉਹਨਾਂ ਨੇ ਇਲੈਕਸ਼ਨਸ ਨਹੀਂ ਕਰਾਈਆਂ।
ਇਹ ਸਾਹਮਣੇ ਸਾਹਮਣੇ ਦਿਖਾਈ ਦੇ ਰਹੀ ਹੈ ਜੀ, ਇਹ ਉਹਨਾਂ ਦੀ ਹਾਰ ਉਹਨਾਂ ਨੂੰ ਸਾਹਮਣੇ ਦਿਖਾਈ ਦੇ ਰਹੀ ਹੈ। ਅਗਰ ਬੀਜੇਪੀ ਦੇ ਫੇਵਰ ਦਾ ਇਲੈਕਸ਼ਨ ਹੁੰਦਾ ਤੇ presiding officer on the spot ਘਰੋਂ ਅਪਾਇੰਟ ਹੁੰਦਾ ਔਰ ਔਨ the spot ਆਂਦਾ ਅੱਧੇ ਪੌਣੇ ਘੰਟੇ ਵਿੱਚ। ਅਗਰ ਐਸੀ ਕੋਈ ਗੱਲ ਸੀਗੀ, ਗਿਆਰਾਂ ਜਗ੍ਹਾ ਸਾਢੇ ਗਿਆਰਾਂ, ਬਾਰਾਂ ਵਜੇ ਇਲੈਕਸ਼ਨ ਹੋ ਜਾਂਦਾ, ਕਿਆ ਵੱਡੀ ਗੱਲ ਸੀ? ਲੇਕਿਨ ਇਹ ਇਹਨਾਂ ਨੂੰ ਪਤਾ ਹੈ ਸਾਡੇ ਫੇਵਰ ਦਾ ਇਲੈਕਸ਼ਨ ਹੈ, ਇਸ ਲਈ ਐਵੇਂ ਕਰ ਰਹੇ ਨੇ।
ਤੇ ਹੁਣ ਅੱਗੇ ਭਵਿੱਖ ਕੀ ਦੇਖਦੇ ਹੋ, ਕਦੋਂ ਤੱਕ ਹੋਏਗੀ, ਸਟ੍ਰੈਟਜੀ ਕੀ ਰਹੇਗੀ ਤੁਹਾਡੀ?
ਇੰਡੀਆ ਅਲਾਇੰਸ ਜੋ ਹੈ जीतेगा, जीत ਕੇ ਦਿਖਾਏਗਾ, ਸਾਰਾ ਦੇਸ਼ ਸਾਡੀ ਤਰਫ ਦੇਖ ਰਿਹਾ।
ਬਿਲਕੁਲ, ਦੇਖੋ ਅਸੀਂ ਜਿਹੜੇ ਲੀਡਰਸ ਨੇ, ਜਿਹੜੀ ਇਲੈਕਸ਼ਨਸ ਹੋਣੀਆਂ ਸੀਗੀਆਂ ਅੱਜ ਮੇਅਰ ਦੀਆਂ, ਔਰ ਮੇਅਰ ਇਲੈਕਸ਼ਨਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਟਾਲ ਦਿੱਤੀਆਂ ਗਈਆਂ ਮੇਅਰ ਇਲੈਕਸ਼ਨਸ, ਉਸ ਤੋਂ ਬਾਅਦ ਹੁਣ ਜਿੰਨੇ ਵੀ ਤੁਹਾਨੂੰ ਇਧਰਲੇ ਪਾਸੇ ਅਸੀਂ ਕੈਮਰਾ ਘੁਮਾ ਕੇ ਦਿਖਾਵਾਂਗੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਕਾਂਗਰਸ ਦਾ ਔਰ ਆਮ ਆਦਮੀ ਪਾਰਟੀ ਦਾ ਅਲਾਇੰਸ ਹੋਇਆ ਸੀ, ਔਰ ਆਮ ਆਦਮੀ ਪਾਰਟੀ ਕਾਂਗਰਸ ਦੇ ਅਲਾਇੰਸ ਤੋਂ ਬਾਅਦ ਇਹ ਪਹਿਲੀ ਜਿਹੜੀ ਹੈ ਉਹ ਜਿਹੜੀ ਚੋਣਾਂ ਹੋਣੀਆਂ ਸੀਗੀਆਂ ਔਰ ਉਹਨਾਂ ਨੂੰ ਟਾਲ ਦਿੱਤਾ ਗਿਆ। ਔਰ ਬਾਰ-ਬਾਰ ਇਹ ਕਿਹਾ ਜਾ ਰਿਹਾ ਕਿ ਭਾਜਪਾ ਜਿਹੜੀ ਹੈ ਉਹ ਡਰ ਗਈ, ਔਰ ਇਹ ਡਰ ਦਾ ਨਤੀਜਾ ਦੇਖਣ ਨੂੰ ਮਿਲ ਰਿਹਾ ਹੈ ਕਿ ਇਹ ਇਲੈਕਸ਼ਨਸ ਟਾਲ ਦਿੱਤੀਆਂ ਗਈਆਂ। ਲੇਕਿਨ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਜਿੱਥੇ ਸਾਰੇ ਲੀਡਰਸ ਇਕੱਠੇ ਹੋ ਕੇ ਮੁੱਖ ਮੰਤਰੀ ਪੰਜਾਬ ਦੇ ਘਰ ਜਾ ਰਹੇ ਨੇ, ਉਹਨਾਂ ਨੂੰ ਮਿਲਣ ਦੇ ਲਈ ਜਾ ਰਹੇ ਨੇ, ਔਰ ਅੱਗੇ ਦੀ ਰਣਨੀਤੀ ਕੀ ਹੋਣੀ ਚਾਹੀਦੀ ਹੈ ਇਸ ਮੁੱਦੇ ਤੇ ਉਹ ਸਾਰੀਆਂ ਗੱਲਾਂ ਤੈਅ ਹੋਣਗੀਆਂ। ਲੇਕਿਨ ਇਹ ਜ਼ਰੂਰ ਹੈ ਕਿ ਹੁਣ ਹਲੇ ਕੀ ਤਰੀਕ ਹੈ ਜਿਹੜੀ ਜਿਸ ਵਕਤ ਮੇਅਰ ਦੀਆਂ ਇਲੈਕਸ਼ਨਸ ਹੋਣਗੀਆਂ, ਕੀ ਜੋੜ ਤੋੜ ਹੋਣਗੇ, ਉਹ ਆਪਣੇ ਆਪ ਸਮਾਂ ਦੱਸੇਗਾ, ਲੇਕਿਨ ਸਮੇਂ ਦੇ ਹਿਸਾਬ ਦੇ ਨਾਲ ਜਿਹੜੀਆਂ ਵਾਪਰਦੀਆਂ ਚੀਜ਼ਾਂ ਨੇ ਉਹਨਾਂ ਦੇ ਨਾਲ ਪਤਾ ਲੱਗੇਗਾ ਨਵਾਂ ਮੇਅਰ ਕੌਣ ਚੰਡੀਗੜ੍ਹ ਨੂੰ ਮਿਲੇਗਾ। ਲੇਕਿਨ ਇਸ ਵਕਤ ਦੀ ਵੱਡੀ ਖਬਰ ਇਹ ਹੈ ਕਿ ਅੱਜ ਜਿਹੜੀਆਂ ਇਲੈਕਸ਼ਨਸ ਹੋਣੀਆਂ ਸੀ ਉਹਨਾਂ ਦੇ ਵਿੱਚ ਨਾ ਇੱਕ ਜਿੱਤਿਆ ਨਾ ਦੂਜਾ। ਇਸ ਵਕਤ ਇਲੈਕਸ਼ਨਸ ਟਾਲ ਦਿੱਤੀਆਂ ਗਈਆਂ ਨੇ। ਰਣਨੀਤੀ ਤੈਅ ਕਰਨ ਦੇ ਲਈ ਸਾਰੀਆਂ ਪਾਰਟੀਆਂ ਜਿਹੜੀਆਂ ਅਲਾਈਅੰਸ ਦੀਆਂ ਸੀਗੀਆਂ ਉਹ ਇਸ ਵਕਤ ਸੀਐਮ ਹਾਊਸ ਪਹੁੰਚ ਚੁੱਕੀਆਂ ਨੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV. Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਅੱਜ ਚੰਡੀਗੜ੍ਹ ਦੇ ਮੇਅਰ ਦੇ ਲਈ ਇਲੈਕਸ਼ਨਸ ਹੋਣੀਆਂ ਸੀ ਔਰ ਉਹ ਇਲੈਕਸ਼ਨਸ ਨਾ ਹੋ ਪਾਈਆਂ, ਟਲ ਗਈਆਂ, ਲੇਕਿਨ ਉਸ ਤੋਂ ਬਾਅਦ ਮੀਟਿੰਗਸ ਦਾ ਦੌਰ ਜਾਰੀ ਹੈ। ਸਾਰੇ ਕਾਂਗਰਸ ਦੇ ਲੀਡਰ ਵੀ ਪਹੁੰਚੇ ਨੇ, ਆਮ ਆਦਮੀ ਪਾਰਟੀ ਦੇ ਲੀਡਰਸ ਵੀ ਜਿਹੜੇ ਨੇ, ਸੀਐਮ ਮੁੱਖ ਮੰਤਰੀ ਜਿਹੜੇ ਨੇ ਪੰਜਾਬ ਦੇ, ਉਹਨਾਂ ਦੇ ਜਿਹੜਾ ਆਵਾਸ ਹੈ ਚੰਡੀਗੜ੍ਹ ਦੇ ਵਿੱਚ ਉਹਦੇ ਵਿੱਚ ਮੌਜੂਦ ਰਹੇ। ਮੀਟਿੰਗ ਕੀਤੀ ਗਈ, ਮੀਟਿੰਗ ਦੇ ਵਿੱਚ ਕੀ ਕੀ ਚੀਜ਼ਾਂ ਰਹੀਆਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਨੇ ਉਹ ਮੌਜੂਦ ਨੇ, ਸਨੀ ਆਹਲੂਵਾਲੀਆ ਜੀ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਆਹਲੂਵਾਲੀਆ ਸਾਹਿਬ, ਕੀ ਚੀਜ਼ਾਂ ਅੱਜ ਦੇ ਦਿਨ ਰਹੀਆਂ ਨੇ, ਕੀ ਕੀ ਮੁੱਖ ਗੱਲਾਂ ਅੱਜ ਮੀਟਿੰਗ ਦੇ ਵਿੱਚ ਕੀਤੀਆਂ ਗਈਆਂ?
ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਲੋਕਾਂ ਨੂੰ ਡੈਮੋਕ੍ਰੇਸੀ ਨੂੰ ਯੂਜ਼ ਕਰਨਾ ਚਾਹੀਦਾ, ਡਿਕਟੇਟਰਸ਼ਿਪ ਨੂੰ ਨਹੀਂ। ਉਹ ਡੈਮੋਕ੍ਰੇਸੀ ਦੀ ਜਿੱਤ ਹੋਣੀ ਚਾਹੀਦੀ ਹੈ। ਕੋਈ ਵੀ ਪੋਲੀਟੀਕਲ ਪਾਰਟੀ ਹੁੰਦੀ ਹੈ, ਉਹ ਇਲੈਕਸ਼ਨ ਲੜਦੀ ਹੈ ਤੇ ਮੇਅਰ ਬਣਦਾ ਹੈ। ਜਿਹੜੇ ਹਾਰ ਜਾਂਦੇ ਉਹਨਾਂ ਮੇਅਰ ਉਤਰ ਜਾਂਦਾ। ਇਹ ਜ਼ਰੂਰੀ ਨਹੀਂ ਹੈ ਕਿ ਜੇ ਅੱਠ ਸਾਲਾਂ ਤੋਂ ਤੁਸੀਂ ਮੇਅਰ ਬਣਦੇ ਆਏ ਹੋ, ਅਸੀਂ ਪਹਿਲਾਂ ਕਿੰਨਾ ਇੰਨੀ ਕੋਈ ਗੱਲਬਾਤ ਹੀ ਨਹੀਂ ਹੋਈ। ਸਾਡੇ ਕੋਲ ਨੰਬਰ ਹੈਗੇ ਨੇ। ਆਮ ਆਦਮੀ ਪਾਰਟੀ ਕਾਂਗਰਸ ਦਾ ਅਲਾਇੰਸ ਹੋਇਆ ਹੋਇਆ, ਇੰਡੀਆ ਅਲਾਇੰਸ ਦੀ ਗੱਲ ਚੱਲ ਰਹੀ ਹੈ, ਸਾਰੀ ਗੱਲਬਾਤ ਹੋਈ ਹੋਈ ਹੈ।
ਜੀ
ਉਸ ਤੋਂ ਬਾਵਜੂਦ ਵੀ ਵੀਹ ਤੋਂ ਬਾਅਦ ਇੱਕ ਪਾਰਟੀ ਕੋਲ ਵੀਹ ਨੇ, ਇੱਕ ਕੋਲ ਪੰਦਰਾਂ ਨੇ, ਪੰਜ ਦਾ ਡਿਫਰੈਂਸ ਹੈ। ਇਲੈਕਸ਼ਨ ਕਰਾਉਣ ਤੋਂ ਡਰ ਕਾਹਦਾ? ਇਲੈਕਸ਼ਨ ਕਰਾਉਣ ਤੇ ਰਿਜ਼ਲਟ ਦੇਖਣ। ਇਹਨਾਂ ਨੂੰ ਮੌਕਾ ਦਿੱਤਾ ਪਰਮਾਤਮਾ ਨੇ, ਅੱਠ ਸਾਲ ਦਾ ਮੌਕਾ ਦਿੱਤਾ ਇਹਨਾਂ ਨੂੰ। ਅੱਠ ਸਾਲ ਤੋਂ ਇਹ ਲੋਕ ਇਲੈਕਸ਼ਨ ਲੜ ਰਹੇ ਨੇ ਔਰ ਅੱਠ ਸਾਲ ਤੋਂ ਜਿਹੜੇ ਇਲੈਕਸ਼ਨ ਲੜ ਰਹੇ ਨੇ ਔਰ ਅੱਠ ਸਾਲ ਤੋਂ ਜਿਹੜੇ ਇਲੈਕਸ਼ਨ ਜਿੱਤ ਰਹੇ ਨੇ, ਮੇਅਰ ਬਣਾ ਰਹੇ ਨੇ, ਜੇ ਅਗਲੀ ਪਾਰਟੀ ਦਾ ਨੰਬਰ ਲੱਗਦਾ ਹੈ, ਉਹਨਾਂ ਕੋਲ ਜ਼ਿਆਦਾ ਬੰਦੇ ਨੇ, ਤੇ ਮੇਰੇ ਖਿਆਲ ਨਾਲ ਚਾਂਸ ਦੇਣਾ ਚਾਹੀਦਾ ਤਾਂ ਕਿ ਆਪਾਂ ਚੰਡੀਗੜ੍ਹ ਦੀ ਮਿਲ ਜੁਲ ਕੇ ਸਫਾਈ ਕਰੀਏ।
ਸਰ, ਜਿਸ ਵਕਤ ਅਸੀਂ ਡੈਮੋਕ੍ਰੇਸੀ ਔਰ ਤੁਸੀਂ ਡਿਕਟੇਟਰਸ਼ਿਪ ਦੀ ਗੱਲ ਕੀਤੀ, ਕੌਣ ਡਿਕਟੇਟਰਸ਼ਿਪ ਲਿਆਉਣਾ ਚਾਹੁੰਦਾ ਹੈ? ਕਿਉਂਕਿ ਅਕਸਰ ਬੀਜੇਪੀ ਇਹ ਕਹਿ ਕੇ ਜਾਂਦੀ ਹੈ ਕਿ ਅਸੀਂ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਮਾਲਕ ਹਾਂ ਔਰ ਅਸੀਂ ਡੈਮੋਕ੍ਰੇਸੀ ਲੈ ਕੇ ਆਵਾਂਗੇ ਹਰ ਪਾਸੇ।
ਨਹੀਂ, ਮੈਂ ਤੇ ਇਹ ਉਮੀਦ ਕਰਦਾ ਕਿ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਨੂੰ ਦੁਨੀਆ ਦੀ ਸਭ ਤੋਂ ਛੋਟੀ ਪਾਰਟੀ ਤੋਂ ਕਿਸ ਚੀਜ਼ ਦਾ ਡਰ ਹੈ? ਐਸੀ ਨੂੰ ਡੈਮੋਕ੍ਰੇਸੀ ਕਹਿੰਦੇ ਆ।
ਡਰ ਕਿਸ ਚੀਜ਼ ਦਾ? ਕਿਉਂਕਿ ਜਿਸ ਵਕਤ ਤੁਸੀਂ ਕਹਿ ਰਹੇ ਹੋ ਪਹਿਲਾ ਗੱਠਜੋੜ ਹੋਇਆ, ਉਸ ਤੋਂ ਬਾਅਦ ਪਹਿਲੀ ਇਲੈਕਸ਼ਨ ਸੀ ਗੱਠਜੋੜ ਤੋਂ ਬਾਅਦ, ਤੁਸੀਂ ਆਪਣੇ ਆਪ ਨੂੰ ਕਿੱਥੇ ਦੇਖਦੇ ਸੀ ਔਰ ਭਾਜਪਾ ਨੂੰ ਡਰ ਕਿਸ ਚੀਜ਼ ਦਾ ਹੋ ਗਿਆ?
ਦੇਖੋ, ਇਹ ਇਲੈਕਸ਼ਨ ਜਦ ਹੋਏਗਾ, ਰਿਜ਼ਲਟ ਇਹਦਾ ਆਏਗਾ। ਮੈਂ ਚਾਹੁੰਦਾ ਵੀ ਪ੍ਰਮਾਤਮਾ ਜਲਦੀ ਇਲੈਕਸ਼ਨ ਕਰਾਵੇ ਔਰ ਰਿਜ਼ਲਟ ਆਵੇ, ਉਸ ਤੋਂ ਬਾਅਦ ਸਾਰੀ ਚੀਜ਼ਾਂ ਕਲੀਅਰ ਹੋ ਜਾਣ।
ਤੁਹਾਨੂੰ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਕਿ ਸਾਰੇ ਲੀਡਰ ਜਿਹੜੇ ਨੇ ਬੰਦ ਕਰ ਦਿੱਤੇ, ਇੱਕ ਪਾਸੇ ਇਕੱਠੇ ਕਰ ਲਏ। ਡਰ ਇਸ ਵਕਤ ਕਹਿੰਦੇ ਇਹ ਵੀ ਹੋ ਰਿਹਾ ਹੈ ਕਿ ਭਾਜਪਾ ਜਿਹੜੀ ਇਹ ਖਰੀਦ ਲਏਗੀ ਲੋਕਾਂ ਨੂੰ, ਆਪਣੇ ਪੱਖ ਵੱਲ ਕਰ ਲਏਗੀ।
ਨਹੀਂ, ਮੈਂ ਤਾਂ ਨਹੀਂ ਇਹ ਦੇਖਦਾ, ਕਿਉਂਕਿ ਜਿਹੜੇ ਚੀਜ਼ਾਂ ਦੇ ਫੈਸਲੇ ਹੋ ਚੁੱਕੇ ਨੇ, ਜਿਹੜੀ ਚੀਜ਼ਾਂ ਹੋ ਚੁੱਕੀਆਂ, ਉਸ ਤੋਂ ਬਾਅਦ ਇਹੋ ਜਿਹਾ ਕੁਝ ਹੋਣ ਦੀ ਕੋਈ ਉਮੀਦ ਨਹੀਂ ਹੈ।
ਕੀ ਤੁਸੀਂ ਲੈ ਕੇ ਚੱਲ ਰਹੇ ਹੋ? ਅਗਲੀ ਰਣਨੀਤੀ ਕੀ ਹੋਏਗੀ? ਸਟਰੈਂਥ ਔਰ ਸਟ੍ਰੈਟਜੀਜ਼ ਕੀ ਰਹਿਣਗੀਆਂ ਅੱਗੇ?
ਉਹ ਤਿੰਨ ਪਲਾਨਸ ਬਣਾਏ ਗਏ ਨੇ, ਏ ਬੀ ਸੀ ਪਲੈਨਿੰਗ ਕੀਤੀ ਗਈ ਹੈ ਔਰ ਜਲਦੀ ਉਹਦੇ ਸਾਡੇ ਸੀਨੀਅਰ ਲੀਡਰਸ ਉਹਦੇ ਬਾਰੇ ਡਿਸਕਸ ਕਰਨਗੇ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਕਸਪਰਸਨ ਨੇ ਸੰਨੀ ਸਿੰਘ ਆਹਲੂਵਾਲੀਆ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀਗੇ। ਸਿੱਧੇ ਤੌਰ ਤੇ ਜਿਹੜਾ ਆ ਹੁਣ ਇਹ ਕਹਿ ਦਿੱਤਾ ਗਿਆ ਕਿ ਰਣਨੀਤੀਆਂ ਬਣਾਈਆਂ ਜਾ ਰਹੀਆਂ ਨੇ, ਤਿੰਨ ਰਣਨੀਤੀਆਂ ਤਿਆਰ ਕੀਤੀਆਂ ਗਈਆਂ ਨੇ, ਲੇਕਿਨ ਹਾਲੇ ਤੱਕ ਉਹ ਤਿੰਨ ਰਣਨੀਤੀਆਂ ਤੋਂ ਜਿਹੜਾ ਆ ਉਹ ਪਰਦਾ ਨਹੀਂ ਚੁੱਕਿਆ ਗਿਆ ਕਿ ਕੀ ਰਣਨੀਤੀਆਂ ਸੀਗੀਆਂ, ਕਿਉਂਕਿ ਉਹ ਰਣਨੀਤੀਆਂ ਕਹਿੰਦੇ ਕਿ ਸੀਨੀਅਰ ਲੀਡਰਸ ਆ ਕੇ ਬਾਹਰ ਦੱਸਣਗੇ। ਲੇਕਿਨ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਕਿ ਜਿਹੜੀਆਂ ਚੋਣਾਂ ਹੋਣੀਆਂ ਸੀ ਉਹ ਟਲ ਗਈਆਂ, ਉਹ ਟਲਣ ਤੋਂ ਬਾਅਦ ਲਗਾਤਾਰ ਹੁਣ ਸਵਾਲ ਇੱਥੇ ਇਹ ਉੱਠ ਰਿਹਾ ਕਿ ਕਿਸ ਤਰੀਕੇ ਦੇ ਨਾਲ ਅਗਲਾ ਕੰਮ ਕੀਤਾ ਜਾਏਗਾ, ਕਾਰਵਾਈ ਕੀਤੀ ਜਾਏਗੀ, ਕਿਉਂਕਿ ਜਿਸ ਵਕਤ ਇਹ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਸਿਚੁਏਸ਼ਨਸ ਆਉਂਦੀਆਂ ਨੇ, ਉਹਨਾਂ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਸ ਵਕਤ ਇਲੈਕਸ਼ਨਸ ਕਰਾਉਣੀਆਂ ਸੀਗੀਆਂ ਉਹ ਹੁੰਦੀਆਂ ਨਹੀਂ। ਜਿਹੜੇ ਪ੍ਰਿਸਕ੍ਰਾਈਬਿੰਗ ਆਫੀਸਰ ਸੀਗੇ ਉਹਨਾਂ ਨੂੰ ਜਿਹੜਾ ਇਹ ਕਹਿ ਦਿੱਤਾ ਜਾਂਦਾ ਕਿ ਤਬੀਅਤ ਖਰਾਬ ਹੈ, ਤਬੀਅਤ ਖਰਾਬ ਦਾ ਹਵਾਲਾ ਦੇ ਕੇ ਜਿਹੜਾ ਆ ਉਹ ਇਲੈਕਸ਼ਨਸ ਜਿਹੜੀਆਂ ਨੇ ਉਹ ਖਤਮ ਕਰ ਦਿੱਤੀਆਂ ਜਾਂਦੀਆਂ ਨੇ। ਇਹ ਕਹਿ ਦਿੱਤਾ ਜਾਂਦਾ ਕਿ ਪੋਸਟਪੋਨ ਹੋਣਗੀਆਂ। ਤੁਸੀਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵਕਤ ਅਸੀਂ ਮੁੱਖ ਮੰਤਰੀ ਆਵਾਸ ਦੇ ਬਾਹਰ ਮੌਜੂਦ ਹਾਂ, ਜਿੱਥੇ ਅੰਦਰ ਮੀਟਿੰਗ ਚੱਲ ਰਹੀ ਸੀਗੀ। ਸਾਰੇ ਕਾਂਗਰਸ ਦੇ ਲੀਡਰ ਵੀ ਪਹੁੰਚੇ ਨੇ ਔਰ ਕਾਂਗਰਸ ਦੀ ਲੀਡਰਸ਼ਿਪ ਦੇ ਨਾਲ ਨਾਲ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਅੰਦਰ ਮੌਜੂਦ ਰਹੀ ਹੈ। ਲੇਕਿਨ ਬਾਰ-ਬਾਰ ਇੱਕ ਚੀਜ਼ ਕਹੀ ਜਾ ਰਹੀ ਹੈ, ਕਹਿੰਦੇ ਕਿ ਭਾਜਪਾ ਨੂੰ ਡਰ ਪੈ ਗਿਆ ਸੀ, ਭਾਜਪਾ ਦੇ ਡਰ ਦੇ ਕਾਰਨ ਜਿਹੜਾ ਆ ਉਹ ਇਹ ਚੀਜ਼ਾਂ ਹੋਈਆਂ ਕਿ ਜਿਹੜੇ ਪ੍ਰਿਸਕ੍ਰਾਈਬਿੰਗ ਆਫੀਸਰ ਨੇ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਤਬੀਅਤ ਖਰਾਬ ਹੈ। ਲੇਕਿਨ ਕਹਿੰਦੇ ਕਿ ਬਹੁਤ ਸਾਰੇ ਆਲਟਰਨੇਟਿਵ ਸੋਲਿਊਸ਼ਨਸ ਵੀ ਸੀਗੇ ਜਿਨ੍ਹਾਂ ਨੂੰ ਆਜ਼ਮਾਇਆ ਜਾ ਸਕਦਾ ਸੀ, ਜਿਨ੍ਹਾਂ ਨੂੰ ਅਪਣਾਇਆ ਜਾ ਸਕਦਾ ਸੀ, ਲੇਕਿਨ ਅਪਣਾਇਆ ਨਹੀਂ ਗਿਆ। ਲੇਕਿਨ ਹੁਣ ਦੇਖਣਾ ਇਹ ਹੋਏਗਾ ਕਿ ਅਗਲੀ ਜਿਹੜੀ ਚੋਣਾਂ ਦੀ ਤਰੀਕ ਹੈ ਉਹ ਕੀ ਦਿੱਤੀ ਜਾਂਦੀ ਹੈ, ਔਰ ਨਾਲ ਦੇ ਨਾਲ ਇਹ ਵੀ ਦੇਖਣਾ ਹੋਏਗਾ ਕਿ ਜਿਹੜਾ ਗੱਠਜੋੜ ਇਹ ਕੀਤਾ ਗਿਆ ਸੀ, ਪਹਿਲੀ ਵਾਰੀ ਗੱਠਜੋੜ ਹੋਇਆ ਔਰ ਇਹ ਗੱਠਜੋੜ ਤੋਂ ਬਾਅਦ ਕੀ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ, ਕਿਸ ਤਰੀਕੇ ਦੇ ਨਾਲ ਨਿਕਲ ਕੇ ਆਉਂਦੀਆਂ ਨੇ ਔਰ ਇਹ ਕਿਸ ਤਰੀਕੇ ਦੇ ਨਾਲ ਮੋਲਡ ਕੀਤੀਆਂ ਜਾਂਦੀਆਂ ਨੇ ਸਾਰੀਆਂ ਚੀਜ਼ਾਂ। ਹੁਣ ਇਹ ਤਾਂ ਸਮਾਂ ਦੱਸੇਗਾ ਕਿ ਕੀ ਚੀਜ਼ਾਂ ਹੁੰਦੀਆਂ ਨੇ, ਲੇਕਿਨ ਲੋਕ ਜ਼ਰੂਰ ਆਸਵੰਦ ਨੇ ਕਿ ਜੋ ਵੀ ਚੀਜ਼ਾਂ ਹੋਣ, ਜਿਸ ਤਰੀਕੇ ਦੇ ਨਾਲ ਵੀ ਇਹ ਇਲੈਕਸ਼ਨਸ ਹੋਣ, ਲੇਕਿਨ ਇਹ ਅਨਬਾਇਸਡ ਹੋਣ ਔਰ ਬਿਲਕੁਲ ਸਹੀ ਢੰਗ ਦੇ ਨਾਲ ਜਿਹੜੀ ਹੈ ਨਿਰਪੱਖ ਢੰਗ ਦੇ ਨਾਲ ਇਹ ਚੋਣਾਂ ਕਰਵਾਈਆਂ ਜਾਣ, ਤਾਂ ਕਿ ਚੰਡੀਗੜ੍ਹ ਨੂੰ ਆਪਣਾ ਅਗਲਾ ਮੇਅਰ ਮਿਲੇ। ਔਰ ਚੰਡੀਗੜ੍ਹ ਜਿਹਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ ਔਰ ਆਪਣੇ ਸਿਟੀ ਬਿਊਟੀਫੁਲ ਦੇ ਕੰਮਾਂ ਦੇ ਕਰਕੇ ਜਾਣੀ ਜਾਂਦੀ ਹੈ ਚੰਡੀਗੜ੍ਹ, ਕਿਉਂਕਿ ਮੇਅਰ ਦਾ ਇੱਕ ਵੱਡਾ ਰੋਲ ਹੁੰਦਾ ਹੈ ਉਹਦੇ ਵਿੱਚ, ਉਹ ਕਿਸ ਤਰੀਕੇ ਦੇ ਨਾਲ ਕਰਦੇ ਨੇ ਇਹ ਚੀਜ਼ਾਂ ਦੇਖਣੀਆਂ ਹੋਣਗੀਆਂ ਔਰ ਇਹ ਤਜਰਬਾ ਕਿਸ ਤਰੀਕੇ ਦੇ ਨਾਲ ਐਕਸਪੀਰੀਅੰਸ ਕਰਦੇ ਨੇ, ਕਿਉਂਕਿ ਜਦੋਂ ਅਸੀਂ ਸ਼ੁਰੂਆਤੀ ਦੌਰ ਦੀ ਗੱਲ ਕਰਦੇ ਹਾਂ ਤੇ ਭਾਜਪਾ ਉਹ ਪਾਰਟੀ ਹੈ ਜਿਨ੍ਹਾਂ ਨੇ ਮੇਅਰ ਬਣਾਉਣ ਦੀ ਪ੍ਰਤੀਕਿਰਿਆ ਜਿਹੜੀ ਹੈ ਉਹ ਸ਼ੁਰੂ ਕੀਤੀ ਸੀ। ਹੁਣ ਇਸ ਤੋਂ ਅੱਠ ਸਾਲ ਤੋਂ ਭਾਜਪਾ ਇੱਥੇ ਮੇਅਰ ਆਪਣਾ ਬਣਾਉਂਦੀ ਆ ਰਹੀ ਹੈ, ਲੇਕਿਨ ਹੁਣ ਇਹ ਸਾਰੀਆਂ ਚੋਣਾਂ ਤੋਂ ਬਾਅਦ ਨਜ਼ਰ ਆਏਗਾ ਕਿ ਅਗਲਾ ਮੇਅਰ ਕੌਣ ਬਣਦਾ ਹੈ ਔਰ ਕਿਸ ਤਰੀਕੇ ਦੇ ਨਾਲ ਬਣਦਾ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab T V.